ਸੋ ਇੱਕ ਥੋੜੀ ਜਿਹੀ ਵੀਡੀਓ ਸਟਿਚ ਕੀਤੀ ਹੈ, ਅਹ ਪਤਾ ਨਹੀਂ ਬਾਬਾ ਮੱਖਣ ਸਿੰਘ ਲੱਬਣਾ ਗੁਰਦੁਆਰਾ ਕੋਈ, ਤੇ ਦੇਖੋ ਬਹੁਤ ਵੱਡੀ ਨਿਊਜ਼ ਵਾਇਰਲ ਹੋਈ ਹੈ। ਪ੍ਰੋਪਰਲੀ ਗੋਰੀ ਨਿਊਜ਼ ਚੈਨਲ ਤੇ ਨਿਊਜ਼ ਚਲਾ ਰਹੀ ਹੈ ਕਿ ਇਹਨਾਂ ਨੇ ਉੱਥੇ ਟੈਂਪਲ ਦੇ ਵਿੱਚ, ਗੁਰਦੁਆਰੇ ਵਿੱਚ ਬੜਾ ਜਲੂਸ ਕੱਢਿਆ ਇੱਕ ਦੂਜੇ ਦਾ। ਸੋ ਲੋਕਾਂ ਨੇ ਕਮੈਂਟ ਵੀ ਕੀਤੇ ਹੋਏ ਕਿ ਗੋਲਕ ਪਿੱਛੇ, ਗੋਲਕ ਪਿੱਛੇ। ਦੇਖੋ, ਜੇ ਅਸੀਂ ਲੌਜੀਕ ਸਮਝੀਏ ਕਿ ਇਹ ਕਿਉਂ ਲੜਦੇ ਗੁਰੂ ਘਰਾਂ ਦੇ ਵਿੱਚ, ਇੱਕ ਦੂਜੇ ਦੀਆਂ ਪੱਗਾਂ ਲਾਹ ਦਿੰਦੇ ਆ, ਕਿਰਪਾਨਾਂ ਕੱਢ ਲੈਂਦੇ ਆ, ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹਨਾਂ ਨੂੰ ਅਸੀਂ ਆਪਣਾ ਪਿਤਾ ਮੰਨਦੇ ਆ, ਪਿਤਾ ਦੇ ਸਾਹਮਣੇ ਇਹ ਕੁਛ ਕਰਦੇ ਆ। ਗੰਦੇ ਗੰਦੇ ਕਮੈਂਟ ਕਰਨ ਤੋਂ ਬਜਾਏ ਇਸ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਲੜਾਈ ਹੈ ਕਿਸ ਗੱਲ ਪਿੱਛੇ। ਗੋਲਕ ਗੋਲਕ ਪਿੱਛੇ ਤਾਂ ਲੜਾਈ ਹੈ ਹੀ ਹੈ, ਕਿਉਂਕਿ ਪੈਸੇ ਨੇ ਹੇਰਾਫੇਰੀ ਕਰਨੀ ਹੀ ਕਰਨੀ ਹੈ। ਕੋਈ ਰਾਜਾ ਹਰੀਸ਼ ਚੰਦਰ ਤਾਂ ਇਹਨਾਂ ਚੋਂ ਜੰਮਿਆ ਨਹੀਂ ਹੈ ਕੋਈ ਵੀ ਜਿਹੜਾ ਇੱਕ ਡਾਲਰ ਦੀ ਬੇਈਮਾਨੀ ਨਾ ਕਰੇ, ਇਹ ਤਾਂ ਹੋ ਹੀ ਨਹੀਂ ਸਕਦਾ। ਦੂਜੀ ਇੱਕ ਹੋਰ ਚੀਜ਼ ਦੀ ਵੀ ਲੜਾਈ ਹੈ, ਉਹ ਹੈਗੀ ਹੈ ਪ੍ਰਧਾਨਗੀ, ਚੌਧਰ। ਮੈਂ ਮੈਂ ਗੁਰਦੁਆਰੇ ਦਾ ਫਲਾਨਾ, ਮੈਂ ਇਹਨਾਂ ਨੂੰ ਪ੍ਰਧਾਨਗੀਆਂ ਚੌਧਰਾਂ ਨੂੰ ਸਾਡੀ ਸਿੱਖ ਕੌਮ ਨੂੰ ਡੁਬਾਤਾ। ਇਹ ਡੁੱਬ ਚੁੱਕੇ ਹੈ, ਬਰਬਾਦ ਹੋ ਚੁੱਕੇ ਆ। ਅੱਜ ਲੋਕ ਇਹਨਾਂ ਉੱਤੇ ਹੱਸ ਰਹੇ ਆ। ਇਹਨਾਂ ਨੇ ਗੁਰੂ ਘਰਾਂ ਦਾ ਤਮਾਸ਼ਾ ਬਣਾਤਾ। ਜਦੋਂ ਦੇ ਖੋਤਿਸਤਾਨੀਆਂ ਨੇ ਗੁਰੂ ਘਰਾਂ ਤੇ ਕਬਜ਼ੇ ਕਰ ਲਏ ਨਾ, ਜਦੋਂ ਤੇ ਖੋਤਿਸਤਾਨੀ ਵੜ ਗਏ, ਉਦੋਂ ਤੋਂ ਬਾਅਦ ਤਾਂ ਗੁਰਦੁਆਰਿਆਂ ਦਾ ਬੇੜਾ ਹੀ ਗਰਕ ਹੋ ਗਿਆ। ਮੈਂ ਬੋਲਦੀ ਬਹੁਤ ਕੌੜਾ ਹੈ, ਪਰ ਸੱਚ ਬੋਲਦੀ ਹਾਂ, ਔਰ ਇਹ ਲੋਕਾਂ ਨੂੰ ਮੈਂ ਬਿਲਕੁਲ ਪਸੰਦ ਨਹੀਂ ਹੈ। ਆ ਜਾਂਦੇ ਆ ਗੰਦੇ ਗੰਦੇ ਕਮੈਂਟ ਕਰਨ ਸਾਲੇ ਮੇਰੇ, ਮੈਂ ਬਲੌਕ ਕਰ ਦਿੰਦੀ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਆਪਣੀ ਮਾਂ ਭੈਣ ਦੀ ਐਸੀ ਤੈਸੀ ਫਿਰਾ ਕੇ ਇੱਥੋਂ ਭੱਜ ਜਾਂਦੇ ਮੇਰੀ ਟਿਕਟੌਕ ਤੋਂ, ਕਿਉਂਕਿ ਇਹੀ ਕਰਨ ਜੋਗੇ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ ਹੈ। ਸੋ ਪਹਿਲਾ ਟਾਈਮ ਸੀ ਜਦੋਂ ਇੰਨਾ ਗੰਦ ਨਹੀਂ ਸੀ ਗੁਰਦੁਆਰਿਆਂ 'ਚ। ਜਦੋਂ ਦੇ ਖੋਤਿਸਤਾਨੀ ਵੜੇ ਆ, ਇਹਨਾਂ ਨੇ ਆਪਣੇ ਮਰੇ ਹੋਏ ਬੰਦਿਆਂ ਦੀਆਂ ਕੰਧਾਂ ਤੇ ਫੋਟੋਆਂ ਲਾ ਲਾ ਕੇ ਨਾ ਇੰਨੀ ਕੁ ਨੈਗੇਟਿਵ ਵਾਈਬ੍ਰੇਸ਼ਨ ਭਰਤੀ ਗੁਰਦੁਆਰੇ ਦੇ ਅੰਦਰ ਕਿ ਉਹ ਨੈਗੇਟਿਵ ਚੀਜ਼ਾਂ ਚੰਗੇ ਭਲੇ ਬੰਦੇ ਦਾ, ਜਿਹਦਾ ਦਿਮਾਗ ਵੀ ਕੰਮ ਕਰਦਾ ਹੋਏਗਾ ਨਾ, ਉਹਦੀ ਵੀ ਬੁੱਧੀ ਭ੍ਰਿਸ਼ਟ ਕਰ ਰਹੀਆਂ। ਉਹ ਵੀ ਚੰਗਾ ਭਲਾ ਬੰਦਾ ਵੀ ਪੁੱਠੇ ਸਿੱਧੇ ਕੰਮ ਕਰੀ ਜਾ ਰਿਹਾ ਗੁਰਦੁਆਰੇ 'ਚ, ਕਿਉਂਕਿ ਪੋਜ਼ਿਟਿਵ ਵਾਈਬ੍ਰੇਸ਼ਨ ਹੈ ਹੀ ਨਹੀਂ ਹੈ। ਲਾਈਫ ਦੇ ਵਿੱਚ ਪੋਜ਼ਿਟਿਵ ਵਾਈਬ੍ਰੇਸ਼ਨ ਹੋਣਾ ਬੜਾ ਜ਼ਰੂਰੀ ਹੈ। ਕਿਸੇ ਬੰਦੇ ਕੋਲੋਂ ਸਾਨੂੰ ਨੈਗੇਟਿਵ ਵਾਈਬ੍ਰੇਸ਼ਨ ਆਉਂਦੀ ਹੈ ਨਾ, ਅਸੀਂ ਸਟੈਪ ਬੈਕ ਹੋ ਜਾਂਦੇ ਹਾਂ ਕਿ ਨਹੀਂ ਯਾਰ, ਇਹਦੇ ਨਾਲ ਫਰੈਂਡਸ਼ਿਪ ਨਹੀਂ ਕਰਨੀ, ਇਹ ਤਾਂ ਖੁਦ ਨੈਗੇਟਿਵ ਦਾ ਸਾਲਾ ਮੈਨੂੰ ਨੈਗੇਟਿਵਿਟੀ ਕਰ ਕਰ ਮਾਰ ਦੂ। ਤੇ ਦੇਖੋ, ਗੁਰਦੁਆਰਾ ਤਾਂ ਸਾਰਾ ਨੈਗੇਟਿਵਿਟੀ ਨਾਲ ਭਰਿਆ ਪਿਆ। ਇੰਨੇ ਮਰੇ ਹੋਏ ਲੋਕਾਂ ਦੇ ਉੱਤੇ ਫੋਟੋਆਂ ਥੋਬੜੇ ਚਿਪ ਰੱਖੇ ਇਹਨਾਂ ਨੇ, ਤੇ ਕਿਹਨੂੰ ਸਕੂਨ ਮਿਲਣਾ ਗੁਰੂ ਘਰ ਜਾ ਕੇ? ਕਿਸੇ ਨੂੰ ਵੀ ਨਹੀਂ। ਇਹਨਾਂ ਦੀ ਆਪਣੀ ਹੀ ਬੁੱਧੀ ਭ੍ਰਿਸ਼ਟ ਹੋ ਗਈ ਹੈ। ਉਹ ਥੋਬੜੇ ਦੀਆਂ ਪਤਾ ਨਹੀਂ ਰੂਹਾਂ ਰਾਮਾਂ ਉੱਥੇ ਘੁੰਮਦੀਆਂ, ਕੀ ਪ੍ਰਮਾਤਮਾ ਜਾਣੇ ਵੀ ਕੀ ਲੋਚਾ ਹੈ, ਪਰ ਇਹਨਾਂ ਦੀ ਬੁੱਧੀ ਆਪ ਦੀ ਹੀ ਸਭ ਦੀ ਭ੍ਰਿਸ਼ਟ ਹੋਈ ਹੈ। ਦੂਜੀ ਕੌਮ ਨੂੰ ਤਾਂ ਛੱਡੋ ਤੁਸੀਂ, ਕਹਿੰਦੇ ਨੇ ਸਿੱਖ ਹਿੰਦੂ ਨਾਲ ਲੜ, ਉਹ ਹਿੰਦੂ ਨੂੰ ਵੀ ਛੱਡੋ, ਉਹ ਇਹ ਤਾਂ ਆਪ ਦਾ ਜਲੂਸ ਆਪ ਕੱਢੀ ਜਾਂਦੇ ਆ। ਮੈਂ ਕਹਿੰਦੀ ਆ ਪੱਗਾਂ ਲਾਹ ਕੇ ਇੱਕ ਦੂਜੇ ਦੇ ਜਿਹੜੀਆਂ ਉੱਤੇ ਉਹ ਜੂੜੀਆਂ ਜੂੜੀਆਂ ਫੜ ਲੈਂਦੇ, ਇੱਕ ਦੂਜੇ ਦੀਆਂ ਜੂੜੀਆਂ ਨੂੰ ਵਲਟੇਵੇਂ ਦੇ ਦਿੰਦੇ ਆ, ਫਿਰ ਖੁੱਲ ਜਾਂਦੇ ਵਾਲ, ਫਿਰ ਵਾਲਾਂ ਤੋਂ ਫੜੇ ਹੁੰਦੇ ਇੱਕ ਦੂਜੇ। ਮਤਲਬ ਸ਼ੇਮ ਔਨ ਯੋਰਸੈਲਫ, ਸ਼ਰਮ ਆਣੀ ਚਾਹੀਦੀ ਤੁਹਾਨੂੰ, ਤੁਸੀਂ ਇੰਨੇ ਗਿਰੇ ਪਏ ਹੋ, ਇੰਨੇ ਗਿਰੇ ਪਏ ਹੋ।